ਸੱਸਾ ਹੈ, ਤੱਤੇ ਨੂੰ ਔਂਕੜ ਹੈ, ਉਹਦਾ ਅਰਥ ਹੋਰ ਹੋਵੇਗਾ। ਤਿੰਨੇ ਤਰ੍ਹਾਂ ਦੇ ਸ਼ਬਦ, ਇੱਕ ਤੱਤੇ ਨੂੰ ਸਿਹਾਰੀ ਹੈ, ਇੱਕ ਤੱਤੇ ਨੂੰ ਔਂਕੜ ਹੈ, ਇੱਕ ਤੱਤਾ ਮੁਕਤਾ ਹੈ। ਉਚਾਰਨ ਵਿੱਚ ਇੱਕੋ ਜਿਹੇ ਰਹਿਣਗੇ, ਅਰਥ ਬਦਲ ਜਾਣਗੇ। ਸਮਝ ਗਏ ਗੱਲ ਕਿ ਨਹੀਂ? ਸਮਝ ਆ ਗਈ ਨਾ? ਅਰਥ ਬਦਲ ਜਾਣਗੇ, ਉਚਾਰਨ ਉਹੀ ਰਹੇਗਾ। ਇਸ ਤਰ੍ਹਾਂ ਹੀ ਨਾਮ ਦਾ ਹੈ। ਇਸ ਤਰ੍ਹਾਂ ਹੀ ਅੱਗੋਂ ਕਰਤਾ, ਫਿਰ ਪੁਰਖ ਆ ਗਿਆ। ਪੱਪੇ ਨੂੰ ਔਂਕੜ, ਰਾਰਾ, ਖੱਖੇ ਨੂੰ ਫਿਰ ਔਂਕੜ, ਪੁਰਖੁਰੀ ਨਾ ਕਵਾਂਗੇ, ਪੁਰਖੀ ਕਵਾਂਗੇ। ਹੁਣ ਇਹ ਨਿਯਮ ਦਾ ਸਮਝ ਆ ਗਿਆ? ਸਾਰਿਆਂ ਨੂੰ ਆ ਗਿਆ? ਹੁਣ ਇਹਦਾ ਆਪਾਂ ਅਭਿਆਸ ਕਰਾਂਗੇ। ਅਭਿਆਸ ਕਿਵੇਂ ਕਰਾਂਗੇ? ਹਾਂ, ਇੱਕ ਹੋਰ ਤੁਹਾਨੂੰ ਦੱਸ ਦਈਏ, ਜਿਹੜਾ ਮੇਨ ਨੁਕਤਾ ਦੱਸਣਾ ਸੀ। ਹੁਣ ਜਿਵੇਂ ਆਪਾਂ ਬੋਲਣਾ ਨਾ, ਜਿਵੇਂ ਉੱਥੇ ਤੁਹਾਨੂੰ ਸਤਨਾਮ ਲਿਖਣਾ ਪੈ ਜੇ, ਆਪਾਂ ਸਿੱਧਾ ਸਤਨਾਮ ਬੋਲ ਰਹੇ ਹਾਂ, ਉਵੇਂ ਹੀ ਲਿਖਣਾ ਹੈ। ਉੱਥੇ ਇਹ ਨਹੀਂ ਸੋਚਣ ਬਹਿ ਜਾਣਾ ਪੇਪਰ 'ਚ ਵੀ ਤੱਤੇ ਨੂੰ ਸਿਹਾਰੀ ਸੀ ਕਿ ਔਂਕੜ ਸੀ, ਮੰਮੇ ਨੂੰ ਸਿਹਾਰੀ ਸੀ ਕਿ ਔਂਕੜ ਸੀ ਸਤਨਾਮ ਦੇ ਨਾਲ। ਨਾ, ਜਿਵੇਂ ਤੁਹਾਨੂੰ ਵਿਆਕਰਨ ਦੇ ਮੁਤਾਬਕ ਸਿਖਾਇਆ ਜਾ ਰਿਹਾ ਹੈ, ਬੋਲਦੇ ਹੋ ਨਾ ਬਾਣੀ, ਇਹ ਬਾਣੀ ਉਚਾਰਨ ਆਪਾਂ ਸਿੱਖ ਰਹੇ ਹਾਂ, ਪ੍ਰੋਨਾਂਸੀਏਸ਼ਨ, ਉਵੇਂ ਤੁਸੀਂ ਉੱਥੇ ਜਵਾਬ ਦੇ ਦੇਣਾ, ਤੁਹਾਡਾ ਠੀਕ ਹੋਏਗਾ। ਸਮਝੋ ਗੱਲ ਕਿ ਨਹੀਂ? ਹੁਣ ਆਪਾਂ ਅਭਿਆਸ ਕਰਾਂਗੇ। ਹਾਂ, ਇੱਕ ਹੋਰ ਨੁਕਤਾ, ਤਿੰਨ ਅੱਖਰ ਹੈਗੇ ਨੇ, 35 ਅੱਖਰ, ਤਿੰਨ ਅੱਖਰ, ਜਿਨ੍ਹਾਂ ਨਾਲ ਅਖੀਰਲਾ ਅੱਖਰ ਲੱਗਿਆ ਹੋਵੇ, ਉਹ ਅਖੀਰਲਾ ਅੱਖਰ ਆ ਜੇ ਤਿੰਨ ਅੱਖਰ, ਹਾਹਾ, ਊੜਾ ਤੇ ਈੜੀ। ਜੇ ਉਹ ਅਖੀਰ ਤੇ ਲੱਗਿਆ ਉਹ ਸ਼ਬਦ ਹੈ, ਤਾਂ ਉਹਨਾਂ ਨਾਲ ਇਹ ਲਗਾ ਮਾਤਰ ਬੋਲੀ ਜਾਂਦੀ ਹੈ। ਹਾਹੇ ਨਾਲ ਦੋਨੋਂ ਮਾਤਰਿਆਂ ਬੋਲੀਆਂ ਜਾਂਦੀਆਂ। ਜੇ ਅਖੀਰ ਤੇ ਆਏਗਾ, ਉਹ ਅੱਗੇ ਆਏਗਾ, ਉਹ ਤੁਹਾਨੂੰ ਫਿਰ ਆਪਾਂ ਰਿਵੀਜ਼ਨ ਕਰਾ ਦਿਆਂਗੇ। ਉਹ ਕਿਹੜਾ? ਹਾਹੇ ਨਾਲ ਔਂਕੜ ਔਰ ਸਿਹਾਰੀ।